ias ਅਧਿਕਾਰੀ ਸ਼੍ਰੀਮਤੀ ਰਾਖੀ ਗੁਪਤਾ ਵੱਲੋਂ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦੇ ਗਾਏ ਗਏ ਪੰਜਾਬੀ ਗੀਤ ‘ਮਾਹੀਆ’ ਦਾ ਲੋਕ ਅਰਪਣ ਕੀਤਾ ਗਿਆ। ਪੰਜਾਬ ਨਿਊਜ਼ ਅੰਮ੍ਰਿਤਸਰ ਤੋਂ ਵਿਕਰਮ ਸ਼ਰਮਾ ਦੀ ਰਿਪੋਰਟ।
ਬਿਲਕੁਲ, ਹਾਂਜੀ।
ਮੈਡਮ, ਅੱਜ ਤੁਸੀਂ ਆਏ ਹੋ ਗੁਰੂ ਨਾਨਕ ਦੇਵ ਯੂਨੀਵਰਸਿਟੀ, ਇੱਕ ਮਾਹੀਆ ਲਾਂਚ ਕਰ ਰਹੇ ਹੋ।
ਜੀ।
ਇਹ ਥੋੜਾ ਦੱਸ ਦੋਗੇ ਕਿਆ ਇਹਦੇ ਪਿੱਛੇ ਕਿਆ ਸਟੋਰੀ ਹੈ, ਕਿੱਥੋਂ ਆਈਡੀਆ ਆਇਆ?
ਬੜੀ ਨਿੱਕੀ ਜਿਹੀ ਪਿਆਰੀ ਜਿਹੀ ਕਹਾਣੀ ਹੈ ਜੀ, ਕਿਉਂਕਿ ਜਦੋਂ ਮੈਂ ਬਚਪਨ 'ਚ ਛੋਟੀ ਸੀਗੀ ਤੇ ਹਮੇਸ਼ਾ ਪੰਜਾਬੀ ਧੁਨ ਮੈਨੂੰ ਬਹੁਤ ਵਧੀਆ ਲੱਗਦੀ ਸੀਗੀਆਂ ਤੇ ਮੈਨੂੰ ਨਹੀਂ ਪਤਾ ਸੀਗਾ ਕੁਦਰਤੀ ਉਸ ਤੋਂ ਬਾਅਦ ਕਾਡਰ ਵੀ ਮੇਰਾ ਪੰਜਾਬੀ ਪਰਮਾਤਮਾ ਮੈਨੂੰ ਕਰਾ ਦੇਗਾ। ਤੇ ਜਦੋਂ ਇੱਥੇ ਆਏ ਤੇ ਉਸ ਤੋਂ ਬਾਅਦ ਇੰਨਾ ਜ਼ਿਆਦਾ ਰੁਝਾਨ ਪੰਜਾਬੀ ਫੋਕ ਮਿਊਜ਼ਿਕ ਵੱਲ ਮੇਰਾ ਸੀਗਾ ਔਰ ਫਿਰ ਇਹਨਾਂ ਨੂੰ ਸਾਰਿਆਂ ਨੂੰ ਸੁਣਦੇ ਹੋਏ ਆਸ਼ਾ ਸਿੰਘ ਮਸਤਾਨਾ ਜੀ, ਸੁਰਿੰਦਰ ਕੌਰ ਜੀ ਤੇ jaspinder narula ਜੀ, ਗੁਰਦਾਸ ਮਾਨ ਜੀ, ਕਿਹਦਾ ਮਤਲਬ ਇੰਨੇ ਨਾਮ ਹੈਗੇ, ਕਿਸ ਦਾ ਨਾਮ ਮੈਂ ਲਵਾਂ, ਸਾਰਿਆਂ ਨੂੰ ਸੁਣ ਕੇ ਉਸ ਵੇਲੇ ਫਿਰ ਜਦੋਂ ਕਿਉਂਕਿ ਪੰਜਾਬੀ ਆ ਗਈ ਤੇ ਸਮਝ ਆ ਗਿਆ ਕਿ ਕੀ ਲਿਰਿਕਸ ਦਾ ਕੀ ਮਤਲਬ ਹੈ, ਤਾਂ ਬਹੁਤ ਜ਼ਿਆਦਾ ਇੰਟਰਸਟ ਜਨਰੇਟ ਹੋਇਆ। ਫਿਰ ਸਰਕਾਰ ਨੇ ਕੁਦਰਤੀ ਮੈਨੂੰ ਪ੍ਰਿੰਸੀਪਲ ਸੈਕਟਰੀ ਟੂਰਿਜ਼ਮ ਦਾ ਜਦੋਂ ਚਾਰਜ ਦਿੱਤਾ ਤੇ ਹੋਰ ਪੰਜਾਬੀ ਸੱਭਿਆਚਾਰ ਨੂੰ ਵਧਾਉਣ ਲਈ ਮੈਨੂੰ ਬਹੁਤ ਜ਼ਿਆਦਾ, ਕਿਉਂਕਿ ਸਰਕਾਰੀ ਉਪਰਾਲੇ ਮੈਂ ਕੀਤੇ ਤੇ ਪੰਜਾਬ ਦਾ ਫਸਟ ਅਸੀਂ ਪੰਜਾਬ ਦੇ ਵਿੱਚ ਟੂਰਿਜ਼ਮ ਸਮਿਟ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਅਸੀਂ ਕਰਾਇਆ ਸੀਗਾ, ਤੇ ਬਹੁਤ ਜਿਹਨੂੰ ਹੱਲਾਸ਼ੇਰੀ ਮਿਲੀ ਤੇ ਨੈਸ਼ਨਲ ਪੱਧਰ, ਇੰਟਰਨੈਸ਼ਨਲ ਪੱਧਰ ਤੋਂ ਸਾਰੇ ਆਏ ਹੋਏ ਸੀਗੇ, ਬਹੁਤ ਸਾਰੇ, ਕਪਿਲ ਸ਼ਰਮਾ ਜੀ ਵੀ ਸਾਡੇ ਨਾਲ ਸੀਗੇ, ਮੈਨੂੰ ਧਿਆਨ ਹੈ। ਤੇ ਇਹ ਸਾਰਾ ਜਦੋਂ ਕਰਦੇ ਗਏ ਕਰਦੇ ਗਏ ਤਾਂ ਪਰਸਨਲੀ ਇੱਕ ਬੰਦੇ ਦੀ ਚਾਹ ਹੁੰਦੀ ਹੈ ਕਿ ਹੁਣ ਆਪਾਂ ਵੀ ਕੁਝ ਕੰਟਰੀਬਿਊਟ ਕਰੀਏ ਪੰਜਾਬ ਵੱਲ, ਤਾਂ ਇੱਕ ਛੋਟਾ ਜਿਹਾ ਮੈਨੂੰ ਲੱਗਾ ਇਹ ਮੇਰਾ ਕੰਟਰੀਬਿਊਸ਼ਨ ਹੋ ਸਕਦਾ ਹੈ ਪਰਸਨਲ ਤੌਰ 'ਤੇ, ਪਰਸਨਲ ਲੈਵਲ 'ਤੇ। ਤੇ ਕੰਪਨੀ ਨੇ ਸਾਥ ਦਿੱਤਾ ਜੀ, ਵਾਈਟ ਹਿਲ ਕੰਪਨੀ ਵੀ ਮੇਰੇ ਨਾਲ ਨੇ। ਤੇ ਬਾਕੀ ਅੱਜ ਮੈਨੂੰ ਇੰਨੀ ਖੁਸ਼ੀ ਹੈ ਕਿ jaspinder narula ਜੀ ਆਪ ਹੀ ਇਹਨਾਂ ਨੇ, ਜਦੋਂ ਮੈਂ ਇਹਨਾਂ ਨੂੰ ਕਿਹਾ ਤਾਂ ਥੋੜ੍ਹਾ ਜਿਹਾ ਇਹਨਾਂ ਨੂੰ ਬੁਖਾਰ ਵੀ ਸੀਗਾ ਉਸ ਤੋਂ ਬਾਅਦ ਵੀ, ਲੇਕਿਨ ਇਹ ਆਏ ਨੇ ਮੈਨੂੰ ਹੱਲਾਸ਼ੇਰੀ ਦੇਣ ਲਈ, ਤਾਂ ਇਸ ਤੋਂ ਵਧੀਆ ਮੈਨੂੰ ਕੀ ਲੱਗ ਸਕਦਾ ਹੈਗਾ। ਤੇ ਇਹ ਪੰਜਾਬੀ ਫੋਕ ਸੱਭਿਆਚਾਰ ਨੂੰ ਦਰਸਾਉਂਦਾ ਹੋਇਆ ਪੂਰਾ ਗਾਣਾ ਹੈਗਾ, ਗੀਤ ਹੈਗਾ ਔਰ ਬਿਲਕੁਲ ਪੰਜਾਬ ਦੇ ਵਿੱਚ ਅਸੀਂ ਜੋ ਸਾਡੀ ਕਲਚਰ, ਸਾਡੀ ਸੱਭਿਆਚਾਰ ਹੈ ਉਹ ਦਿਖਾਈ ਹੈ। ਆਲਸੋ ਮੈਨੇ ਨੈਸ਼ਨਲ ਡਿਫੈਂਸ ਕਾਲਜ ਤੋਂ ਕੋਰਸ ਕੀਤਾ ਹੋਇਆ ਹੈ ਤੇ ਓਬਵੀਅਸਲੀ ਮੇਰੀ ਸਾਂਝ ਉੱਥੇ ਫੌਜੀਆਂ ਨਾਲ ਬਹੁਤ ਜ਼ਿਆਦਾ ਰਹੀ ਤੇ ਉਸ ਕਰਕੇ ਥੋੜ੍ਹਾ ਜਿਹਾ ਇੰਨਾ ਜ਼ਿਆਦਾ ਹੋ ਗਿਆ ਕਿ ਮੈਨੂੰ ਲੱਗਿਆ ਕਿ ਫੌਜ ਨੂੰ ਹੀ ਆਪਾਂ ਇਸ ਦੇ ਵਿੱਚ ਦਰਸਾਈਏ, ਕਿਉਂਕਿ ਬਾਰਡਰ ਟੂਰਿਜ਼ਮ ਨੂੰ ਆਪਾਂ ਪੰਜਾਬ ਦੇ ਵਿੱਚ ਬਹੁਤ ਪ੍ਰਮੋਟ ਕਰਦੇ ਹਾਂ ਤੇ ਇਸ ਦੇ ਵਿੱਚ ਪੂਰੀ ਸਟੋਰੀ ਲਾਈਨ ਵੀ ਫੌਜ ਦੇ ਨਾਲ ਹੀ ਸੰਬੰਧਿਤ ਹੈ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਆਪਾਂ ਲਾਂਚ ਕਰ ਰਹੇ ਹਾਂ। ਤੇ ਫਿਰ ਅੰਮ੍ਰਿਤਸਰ ਜਦੋਂ ਆਏ, ਫਿੱਕੀ ਫਲੋ ਤੋਂ ਆਏ ਨੇ, ਇਹਨਾਂ ਨੇ ਵੀ ਸਾਡਾ ਬੜਾ ਸਾਥ ਦਿੱਤਾ ਔਰ ਸਾਰੇ ਨੇ ਰਲ ਮਿਲ ਕੇ ਇੱਕ ਬਸ ਇੱਕ ਛੋਟਾ ਜਿਹਾ ਉਪਰਾਲਾ ਹੈ ਕਿ ਆਪਾਂ ਪੰਜਾਬੀ ਸੱਭਿਆਚਾਰ ਨੂੰ ਅੱਗੇ ਲੈ ਕੇ ਜਾਣਾ ਹੈ ਔਰ ਆਪਣੇ ਕੰਮ ਤੋਂ ਇਲਾਵਾ ਥੋੜ੍ਹਾ ਜਿਹਾ ਹੌਬੀ ਕੇ ਤੌਰ 'ਤੇ ਮੈਂ ਇਹਨੂੰ ਇਸ ਤਰੀਕੇ ਨਾਲ ਕੀਤਾ।
ਤੋਂ ਟ੍ਰੇਨਿੰਗ ਲਈ ਤੁਸੀਂ ਅ, ਰਾਖੀ ਜੀ ਜਾਂ ਅੱਜ ਕੱਲ੍ਹ ਤਾਂ ਬਹੁਤ ਸਾਰੇ ਸਾਧਨ ਹੈ, YouTube, Google।
ਜੀ ਜੀ ਬਟ ਮੈਂਨੇ ਕੋਈ ਫਾਰਮਲ ਇਹੋ ਜਿਹੀ ਮੇਰੇ ਕੋਲ ਇੰਨੀ ਟ੍ਰੇਨਿੰਗ ਤਾਂ ਹੈ ਨਹੀਂ। ਬਸ ਬਚਪਨ 'ਚ ਕਿਉਂਕਿ ਗਾਉਂਦੇ ਰਹਿੰਦੇ ਸੀਗੇ, ਕਦੀ ਹੋਇਆ ਕਿ ਜਿਵੇਂ ਹੁੰਦਾ ਹਰ ਬੱਚੇ ਦੇ ਮਾਪੇ ਕਹਿੰਦੇ ਨੇ ਕਿ ਗਾ ਕੇ ਸੁਣਾਓ ਗਾਣਾ, ਅਤੇ ਕਿਉਂਕਿ ਵਧੀਆ ਆਵਾਜ਼ ਸੀਗੀ, ਫਿਰ ਅਕੈਡਮੀ 'ਤੇ ਸਾਡੇ ਲਾਲ ਬਹਾਦਰ ਸ਼ਾਸਤਰੀ ਅਕੈਡਮੀ ਦੇ ਵਿੱਚ ਵੀ ਮੈਨੂੰ ਹਮੇਸ਼ਾ ਜੋ ਅਕੈਡਮੀ ਦਾ ਗੀਤ ਹੁੰਦਾ ਸੀਗਾ ਉਹ ਗਾਉਂਦੇ ਸੀਗੇ, ਨੈਸ਼ਨਲ ਐਂਥਮ ਹਮੇਸ਼ਾ ਗਾਉਂਦੇ। ਸੋ ਛੋਟੇ ਛੋਟੇ ਇਸ ਤਰ੍ਹਾਂ ਨਾਲ ਸ਼ੌਕ ਹੀ ਪੂਰਾ ਕੀਤਾ ਹੈਗਾ ਔਰ ਇਹ ਵੀ ਇੱਕ ਸ਼ੌਕ ਹੀ ਹੈ। ਤੋ ਬਸ ਪਰਮਾਤਮਾ, I think ਰੱਬ ਦੀ ਮਿਹਰ ਹੈ ਕਿ ਅੱਜ ਆਪਾਂ ਅੰਮ੍ਰਿਤਸਰ ਤੋਂ ਹੀ ਸਭ ਤੋਂ ਜਿਹੜੀ ਪਾਵਨ ਧਰਤੀ ਹੈ, ਇੱਥੋਂ ਹੀ ਲਾਂਚ ਹੋ ਰਿਹਾ ਹੈਗਾ ਇਹਦਾ।
ਜੇ ਤੁਸੀਂ ਦੋ ਲਾਈਨਾਂ ਗਾ ਕੇ ਸੁਣਾ ਦਿਓ ਤੇ।
ਉਹ ਤੁਹਾਨੂੰ ਜੀ ਹੁਣ ਲਾਂਚ ਕਰਨਗੇ, ਕਿਉਂਕਿ ਕੰਪਨੀ ਦਾ ਪ੍ਰਿੰਸੀਪਲ ਹੈ, ਜਦੋਂ ਲਾਂਚ ਹੋਗਾ ਤਾਂ ਹੀ ਆਪਾਂ। ਹਾਂ ਜੀ, ਹਾਂਜੀ,
ਨਹੀਂ, ਅਸੀਂ ਫਿਰ ਰਿਲੀਜ਼ ਤੇ ਰਿਲੇ ਨਹੀਂ ਕਰਨਾ ਜੀ, ਬਾਅਦ 'ਚ ਹੀ ਕਰਾਂਗੇ ਜੀ।
ਕੋਈ ਨਹੀਂ, ਬਾਅਦ 'ਚ ਸੁਣਾਉਣਗੇ।
ਦੋ ਲਾਈਨਾਂ ਸੁਣਾ ਦਿਓ।
ਹਾਂ, ਤੇ ਹਾਂ, ਪਿੱਪਲਾਂ ਦੀ ਛਾਂ ਮਾਹੀਆ, ਪਿੱਪਲਾਂ ਦੀ ਛਾਂ ਮਾਹੀਆ, ਪਿੱਪਲਾਂ ਦੀ ਛਾਂ ਮਾਹੀਆ, ਪਿੱਪਲਾਂ ਦੀ ਛਾਂ ਮਾਹੀਆ।
ਸੁਣਾ।
ਮੈਡਮ, ਤੁਹਾਨੂੰ ਵੂਮਨ ਅਚੀਵਰ ਦੇ ਵੀ ਅਵਾਰਡ ਮਿਲਿਆ ਜੀ, ਬਹੁਤ ਸਾਰੇ ਅਵਾਰਡ ਤੁਹਾਨੂੰ ਹੋਰ ਵੀ ਮਿਲੇ ਹੈ, if I'm not wrong ਨਾਰੀ ਸ਼ਕਤੀ ਪੁਰਸਕਾਰ ਵੀ ਤੁਹਾਨੂੰ ਮਿਲਿਆ ਜੀ।
ਸਤਰੀ ਸ਼ਕਤੀ ਪੁਰਸਕਾਰ ਜੀ, it was a by product actually. ਮੈਨੂੰ ਜ਼ਿਲ੍ਹੇ ਫਰੀਦਕੋਟ ਦੇ ਵਿੱਚ ਜਦੋਂ ਡਿਪਟੀ ਕਮਿਸ਼ਨਰ ਲਗਾਇਆ ਤੇ ਮੈਂ ਪਹਿਲੀ ਉੱਥੇ ਲੇਡੀ ਡਿਪਟੀ ਕਮਿਸ਼ਨਰ ਸੀ। ਮੇਰੇ ਕੋਲ ਬਹੁਤ ਵੱਡਾ ਚੈਲੰਜ ਸੀਗਾ, ਕਿਉਂਕਿ ਉਸ ਤੋਂ ਪਹਿਲਾਂ ਜਿਹੜੀ ਲੇਡੀ ਸੀਗੀ ਉਹਨਾਂ ਨੇ ਪਬਲਿਕ ਸਪੇਸ ਦੇ ਵਿੱਚ ਉੱਥੇ ਫਰੀਦਕੋਟ ਦੇ ਵਿੱਚ ਬਤੌਰ ਡੀ ਸੀ ਦੇ ਪੱਧਰ 'ਤੇ ਐਂਟਰੀ ਨਹੀਂ ਸੀਗੀ ਕਦੀ ਵੀ। ਤੋ ਕਾਫੀ ਲੋਕੀ ਸਰਪ੍ਰਾਈਜ਼ ਸੀਗੇ ਤੇ ਬੜਾ ਮੈਨੂੰ ਅਲ ਕਿਉਂਕਿ ਕਈ ਵਾਰੀ ਮੈਨੂੰ ਇੱਕ ਛੋਟਾ ਜਿਹਾ ਕਿੱਸਾ ਯਾਦ ਹੈ, ਜਦੋਂ ਸਰਪੰਚ ਜਿਹੜੇ ਆਉਂਦੇ ਸੀਗੇ, ਲੇਡੀਜ਼ ਹੁੰਦੀ ਸੀਗੀ, ਕਿਉਂਕਿ ਕਨਸਟੀਟਿਊਸ਼ਨ ਸੰਵਿਧਾਨ ਦੇ ਵਿੱਚ ਹੈਗੇ ਕਿ ਲੇਡੀ ਸਰਪੰਚ ਦੀ ਇੱਕ ਪਰਸੈਂਟੇਜ ਹੁੰਦੀ, ਤੇ ਉਹਦੇ ਵਿੱਚ ਲੇਕਿਨ ਉਹਨਾਂ ਦੇ ਹਸਬੈਂਡਸ ਆਉਂਦੇ ਸੀਗੇ, ਤੇ ਜਦੋਂ ਮੇਰੇ ਲਈ ਮੇਰੇ ਕੋਲ ਆਉਂਦੇ ਸੀਗੇ ਗ੍ਰਾਂਟ ਮੰਗਣ ਲਈ, ਤੇ ਮੈਂ ਉਹਨਾਂ ਨੂੰ ਕਹਿੰਦੀ ਸੀਗੀ, ਤੁਹਾਡੀ ਤਾਂ ਲੇਡੀ ਸਰਪੰਚ ਹੈਗੀ, ਉਹਨਾਂ ਨੂੰ ਕਿਉਂ ਨਹੀਂ ਭੇਜਦੇ ਤੁਸੀਂ? ਤੇ ਉਹ ਕਹਿੰਦੇ ਸੀਗੇ ਕਿ ਜੀ ਸਾਨੂੰ ਉਹਨਾਂ ਨੂੰ ਸੰਗ ਲੱਗਦੀ ਹੈ ਦਫ਼ਤਰ ਦੇ ਵਿੱਚ ਆਉਣ 'ਤੇ। ਤੇ ਮੈਂ ਕਿਹਾ ਸੰਗ ਲੱਗਦੀ ਹੈ ਤੇ ਤਾਂ ਮੈਂ ਵੀ ਜਨਾਨੀ ਹਾਂ, ਮੇਰੇ ਹਸਬੈਂਡ ਡੀ ਸੀ ਬਠਿੰਡਾ ਨੇ, ਤੁਸੀਂ ਉਹਨਾਂ ਦੇ ਕੋਲ ਜਾਓ ਗ੍ਰਾਂਟ ਲੈਣ। ਤੇ ਉਹਨਾਂ ਨੂੰ ਫਿਰ ਮੈਸੇਜ ਪਹੁੰਚ ਗਿਆ, ਤੇ ਹੌਲੀ ਹੌਲੀ ਛੋਟੇ ਛੋਟੇ ਇਹੋ ਜਿਹੇ ਉਪਰਾਲੇ ਕੀਤੇ। ਉੱਥੇ ਮੈਂਟਲੀ ਚੇਂਜ ਪੇਸ਼ੈਂਟਸ ਬਹੁਤ ਜ਼ਿਆਦਾ ਫਰੀਦਕੋਟ ਦੇ ਵਿੱਚ ਉਸ ਵੇਲੇ ਹੁੰਦੇ ਸੀਗੇ, ਔਰ ਇੱਕ ਸਟਿਗਮਾ ਹੁੰਦਾ ਸੀਗਾ ਪਰਿਵਾਰ ਦੇ ਵਿੱਚ, ਉਹਨਾਂ ਨੂੰ ਕੱਢਦੇ ਨਹੀਂ ਸੀਗੇ, ਉਹਨਾਂ ਨੂੰ ਬੰਦ ਕਰਕੇ ਚੇਨਾਂ ਦੇ ਵਿੱਚ ਰੱਖਦੇ ਸੀਗੇ। ਮੈਂ ਇੱਕ ਸਾਈਕੋਲੋਜੀ ਦੀ ਗ੍ਰੈਜੂਏਟ ਹਾਂ ਤੇ ਮੈਨੂੰ ਪੂਰੀ ਸਮਝ ਸੀਗੀ ਕਿ ਜਾਂ ਤਾਂ ਉਹ ਸਕਿਜ਼ੋਫਰੇਨੀਆ ਹੋ ਸਕਦਾ ਹੈ, ਡਿਪਰੈਸ਼ਨ ਹੋ ਸਕਦਾ ਹੈ। ਤੇ ਮੈਂ ਬਹੁਤ ਸਾਰੇ ਉਹਨਾਂ ਨੇ ਲੋਕਾਂ ਨੂੰ ਬਾਹਰ ਉਹਨਾਂ ਨੂੰ ਹੈਲਪ ਕੀਤੀ, ਉਹਨਾਂ ਨੂੰ ਹੋਸਪਿਟਲ ਦੇ ਵਿੱਚ ਦਾਖਲ ਕਰਾਇਆ, ਉਹਨਾਂ ਦਾ ਰੈੱਡ ਕਰਾਸ ਵੱਲੋਂ ਆਪਾਂ ਇਲਾਜ ਕਰਾਇਆ। ਤਾਂ ਸ਼ਾਇਦ ਸਰਕਾਰ ਨੂੰ ਕਹੀਂ ਇਹੋ ਜਿਹੀ ਚੀਜ਼ਾਂ ਦਾ ਕੁਝ ਪਤਾ ਲੱਗਿਆ, ਔਰ ਮੈਨੂੰ ਤਾਂ ਪਤਾ ਨਹੀਂ ਜੀ, ਲੇਕਿਨ ਇਹ ਅਵਾਰਡ ਲਈ ਮੇਰਾ ਨਾਮ ਭੇਜ ਦਿੱਤਾ ਗਿਆ ਸਰਕਾਰ ਵੱਲੋਂ, ਔਰ ਗੋਡ ਵਾਸ ਕਾਈਂਡ ਕਿ ਮੈਨੂੰ ਸਤਰੀ ਸ਼ਕਤੀ ਪੁਰਸਕਾਰ ਫਰੀਦਕੋਟ ਜ਼ਿਲ੍ਹੇ ਦੇ ਕੰਮ ਦੇ ਵਿੱਚ ਇਸ ਦੇ ਵਿੱਚ ਪ੍ਰਦਾਨ ਕੀਤਾ ਗਿਆ।
ਸਿਲਵਰ ਰਜਤ ਪੁਰਸਕਾਰ ਵੀ ਮਿਲਿਆ ਮੇਰਾ ਖਿਆਲ, if I'm not wrong, ਤੁਹਾਨੂੰ।
ਜੀ ਜੀ ਉਹ ਇਲੈਕਸ਼ਨ ਕਰਕੇ ਮਿਲਿਆ ਜੀ, ਕਿਉਂਕਿ ਇਲੈਕਸ਼ਨ ਦੇ ਵਿੱਚ ਕੁਝ ਇਹੋ ਜਿਹੀ ਅਸੀਂ ਚੀਜ਼ਾਂ ਕੀਤੀਆਂ ਜੋ ਇਲੈਕਸ਼ਨ ਕਮਿਸ਼ਨ ਨੂੰ ਪਸੰਦ ਆਈ, ਤਾਂ ਉਹਨਾਂ ਨੇ ਸਾਨੂੰ ਭੂਟਾਨ ਭੇਜਿਆ ਸਭ ਤੋਂ ਪਹਿਲਾਂ ਮੌਕ ਪਾਰਲੀਮੈਂਟਰੀ ਇਲੈਕਸ਼ਨ ਆਬਜ਼ਰਵ ਕਰਨ ਲਈ। ਤੇ ਬੇਸਿਕਲੀ ਮੇਰੇ ਹਮੇਸ਼ਾ administration ਦੇ ਵਿੱਚ ਵੀ ਇਹੀ ਅਪਰੋਚ ਰਹਿੰਦੀ ਹੈ ਕਿ ਜਿਹੜਾ ਲੇਡੀਜ਼ ਦਾ ਸਾਡਾ ਇੱਕ ਸਿਕਸ ਸੈਂਸ ਹੁੰਦਾ ਹੈ ਔਰ ਇੱਕ ਸਾਡਾ ਹਿਊਮਨ ਟੱਚ ਹੁੰਦਾ ਹੈ, ਉਸ ਨੂੰ ਪ੍ਰਸ਼ਾਸਨ ਦੇ ਵਿੱਚ ਲੈ ਕੇ ਆਈਏ, ਜੋ ਬਹੁਤ ਸਮੇਂ ਦੀ ਮੰਗ ਹੈਗੀ। ਔਰ ਮੈਨੂੰ ਲੱਗਦਾ ਇਹਦੇ ਨਾਲ ਬਹੁਤ ਟੱਚ ਹੁੰਦੇ ਲੋਕੀ ਔਰ ਆਪਣਾਪਨ ਇੱਕ ਪੈਦਾ ਹੁੰਦਾ, ਜਿਹਦੇ ਨਾਲ ਕੌਨਫੀਡੈਂਸ ਜਨਤਾ ਨੂੰ ਆਪਣੇ ਪ੍ਰਸ਼ਾਸਕ ਦੇ ਵੱਲ ਪੈਦਾ ਹੁੰਦਾ ਇਹਨਾਂ ਦਾ।
ਠੀਕ ਹੈ। ਜਸਵਿੰਦਰ ਜੀ, ਤੁਸੀਂ ਕੁਝ ਬਹੁਤ ਅ, ਤੁਹਾਨੂੰ ਛੋਟੇ ਹੁੰਦੇ ਦੇਖਿਆ ਹੈ ਜੀ।
ਇਹ ਕਹਿ ਕੇ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਪਿਆਰ ਤੋਂ ਹੋਣਾ ਹੀ ਥਾ ਪੰਜਾਬੀ ਸੱਭਿਆਚਾਰ ਨਾਲ ਸਾਡੇ ਸਾਰਿਆਂ ਦਾ। ਤੋ I hope ਕਿ ਜੋ ਜਿਹੜਾ ਇਨਕਾ ਇਹ ਗਾਣਾ ਹੈਗਾ, ਮੈਨੂੰ ਹਮੇਸ਼ਾ ਇੰਨਾ ਚੰਗਾ ਲੱਗਦਾ ਸੀਗਾ, ਲੇਕਿਨ ਇਹ ਨਹੀਂ ਪਤਾ ਸੀਗਾ ਕਿ ਪੰਜਾਬੀ ਸੱਭਿਆਚਾਰ ਨਾਲ ਮੇਰੇ ਨਾਲ ਇਹ ਗਾਣਾ ਜੁੜ ਜੂਗਾ। ਤੇ I think ਇਹੀ ਸਾਡੀ ਕੰਟਰੀਬਿਊਸ਼ਨ ਹੈ ਔਰ ਪੰਜਾਬ ਲਈ ਸਾਡਾ ਪਿਆਰ ਇਹੀ ਇਸ ਤਰ੍ਹਾਂ ਬਣਿਆ ਰਹੇ ਔਰ ਪੰਜਾਬੀ ਸੱਭਿਆਚਾਰ ਅੱਗੇ ਵੱਧਦਾ ਰਹੇ। ਲੋਕਾਂ ਨੂੰ ਜਿਹੜੇ ਬਾਹਰ ਨੇ, ਕੈਨੇਡਾ 'ਚ ਵੀ ਗਏ ਨੇ, ਉਹਨਾਂ ਦੇ ਵਿੱਚ ਵੀ ਵਾਪਸ ਉਹ ਆਉਣ ਸਾਡੇ ਕੋਲ, ਪੰਜਾਬ ਫਿਰ ਸੇ ਹਰਾ ਭਰਾ ਰੰਗਲਾ ਪੰਜਾਬ ਸਾਡਾ ਬਣ ਜਾਵੇ।
ਕਰ ਰਹੇ ਹਾਂ ਤੇ ਤੁਸੀਂ ਵੀ ਇਸ ਮੌਕੇ ਤੇ ਪਹੁੰਚੇ ਹੋ। ਲੰਬੇ ਸਮੇਂ ਤੁਸੀਂ ਪੰਜਾਬੀ ਇੰਡਸਟਰੀ ਦੇ ਵਿੱਚ ਗਾਣਾ ਗਾਇਆ।
ਲੰਬਾ ਸਮਾਂ ਤੇ ਪੰਜਾਹ ਸਾਲ ਹੋ ਗਏ ਨੇ ਜੀ, ਫਿਫਟੀ ਇਅਰਸ। ਜੋ ਕੰਟਰੀਬਿਊਸ਼ਨ ਹੈ ਉਹ ਪੰਜਾਹ ਸਾਲ ਦੀ ਹੈ, but not only Punjabi industry, film industry of course.
ਜੀ ਜੀ
Bollywood ਦਾ ਕੰਮ ਕੀਤਾ ਹੈ ਔਰ ਕਰ ਰਹੀ ਹਾਂ ਹਾਲੇ ਵੀ। ਸੋ ਪੰਜਾਬੀ ਸੱਭਿਆਚਾਰ ਨੂੰ ਔਰ ਉਸ ਨੂੰ ਜ਼ਿੰਦਾ ਰੱਖਣ ਲਈ ਮੈਂ ਹਾਲੇ ਵੀ ਬਹੁਤ ਸਾਰੇ ਕੰਮ ਕਰ ਰਹੀ ਹਾਂ, ਕਿਉਂਕਿ ਬਹੁਤ ਜ਼ਰੂਰੀ ਹੈ ਜੋ ਵੀ ਕੁਛ ਅੱਗੇ ਆਉਣ ਵਾਲੀ ਜਨਰੇਸ਼ਨਸ ਵਾਸਤੇ ਅਸੀਂ ਕੁਛ ਇਸ ਤਰ੍ਹਾਂ ਦਾ ਕੰਮ ਕਰਕੇ ਜਾਈਏ ਤਾਂ ਕਿ ਸਾਡੀ ਜਿਹੜੀ ਮਾਂ ਬੋਲੀ ਹੈ ਔਰ ਸਾਡਾ ਸੱਭਿਆਚਾਰ, ਸਾਡਾ ਸਾਹਿਤ, ਸਭ ਕੁਛ ਜਿਹੜਾ ਹੈ ਉਹ ਜ਼ਿੰਦਾ ਰਵੇ, ਲਾਈਵ ਰਵੇ। ਉਸ ਵਾਸਤੇ I am working on that. ਔਰ ਰਾਖੀ ਜੀ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੀ ਪਦਵੀ ਤੇ, ਜਿਹੜੇ ਰੁਤਬੇ ਤੇ ਉਹ ਹੈਗੇ ਨੇ, ਹਰ ਇਨਸਾਨ ਦੇ ਅੰਦਰ ਕੋਈ ਨਾ ਕੋਈ ਸ਼ੌਕ ਵੀ ਹੁੰਦਾ। ਸੋ ਇਹਨਾਂ ਨੂੰ ਸੰਗੀਤ ਨਾਲ ਪ੍ਰੇਮ ਹੈ, ਸੰਗੀਤ ਨਾਲ ਇਹਨਾਂ ਨੂੰ ਸ਼ੌਕ ਹੈ ਤੇ ਸ਼ਾਇਦ I'm I'm her one of the favourite singers. ਤੇ ਕਹਿੰਦੇ ਨੇ ਸਭ ਕੁਝ ਜਿਹੜਾ ਹੈ ਨਾ ਉਹ ਪਰਮਾਤਮਾ ਨੇ ਸਭ ਪਹਿਲੇ ਤੋਂ ਲਿਖਿਆ ਹੁੰਦਾ ਹੈ, ਤਾਂ ਇਹਨਾਂ ਦੀ ਇੱਛਾ ਸੀ ਸ਼ਾਇਦ ਔਰ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਕਿ ਮੈਨੂੰ ਇੱਥੇ ਆਉਣ ਦੀ ਸ਼ਿਰਕਤ ਹੋਈ, ਮੈਂ ਸ਼ਿਰਕਤ ਕਰ ਸਕੀ, ਇੱਥੇ ਆ ਸਕੀ ਤੇ ਬਹੁਤ ਅੱਛਾ ਲੱਗ ਰਿਹਾ ਮੈਨੂੰ। ਔਰ ਇੰਨੇ ਵੱਡੇ ਰੁਤਬੇ ਤੋਂ, ਮਤਲਬ ਇੱਕ ਆਈ ਏ ਐਸ ਆਫਿਸਰ ਹੋ ਕੇ ਤੇ ਸੰਗੀਤ ਨਾਲ ਇੰਨਾ ਪ੍ਰੇਮ, ਔਰ ਫਿਰ ਅੱਜ ਗਾ ਕੇ ਉਸਨੂੰ ਰਿਲੀਜ਼ ਕਰਨਾ ਔਰ ਇਸ ਤਰੀਕੇ ਆਪਣੀ I think Punjabi ਇਸ ਨੂੰ ਜ਼ਿੰਦਾ ਰੱਖਣ ਲਈ, ਜਿਵੇਂ ਕਿ ਉਹਨਾਂ ਨੇ ਕਿਹਾ ਕਿ ਮੇਰੀ ਵੀ ਇੱਕ ਛੋਟੀ ਜਿਹੀ ਕੰਟਰੀਬਿਊਸ਼ਨ ਹੈ, ਵਿਚ is very good. ਬੜੀ ਖੁਸ਼ੀ ਹੋਈ ਹੈ ਮੈਨੂੰ ਕਿ ਤੁਸੀਂ ਆਪਣਾ ਇੱਕ ਹਿੱਸਾ ਇਹਦੇ ਵਿੱਚ ਤੁਸੀਂ ਕੰਟਰੀਬਿਊਟ ਕੀਤਾ, and all the best wishes to you and to your team, your company, everyone. ਤੇ ਬਸ ਅੱਜ ਦੇਖਦੇ ਹਾਂ, ਸੁਣਦੇ ਹਾਂ ਜ਼ਰਾ, ਅੱਜ ਤੁਹਾਡਾ ਕੰਮ ਵੇਖਦੇ ਹਾਂ ਕਿ and I think that's that's about it.
ਹੈ ਉਹ ਵੀ ਸਾਡੇ ਸਾਡੇ ਦਰਮਿਆਨ ਮੈਡਮ jaspinder narula ਵੀ ਪਹੁੰਚੇ ਹੋਏ, ਸ਼ੋਭਿਤ ਹੋਣ ਤਾਂ ਕਿ ਅਸੀਂ ਅੱਜ ਦਾ ਇਹ ਪ੍ਰੋਗਰਾਮ ਰਸਮੀ ਤੌਰ। ਮੈਂ ਗੁਰੂ ਨਾਨਕ ਡਾਕਟਰ ਜਸਪਾਲ ਸਿੰਘ ਪ੍ਰੋਫੈਸਰ ਦੇ ਵਿੱਚ ਸਾਹਿਤਕਾਰ ਗੱਲਾਂ ਅੱਗੇ ਵੀ ਕਰਨਾ ਦਾ ਖਾਸ ਤੌਰ ਤੇ ਅਸੀਂ ਫੁੱਲਾਂ ਦੇ ਨਾਲ ਸਵਾਗਤ।
ਨਿੱਘਾ ਸਵਾਗਤ ਸਮੁੱਚੀ ਯੂਨੀਵਰਸਿਟੀ ਵੱਲੋਂ ਦੁਨੀਆ ਦੇ ਉੱਤੇ ਰਾਜ ਕਰਨ।
ਔਰ ਅੱਜ ਦੇ ਇਹ ਪਲ ਸਵਾਗਤ ਕਰਨ ਦੇ ਕਰ ਰਹੀਆਂ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿਹੜੇ ਵਿੱਚ ਤਾੜੀਆਂ ਜ਼ੋਰਦਾਰ ਹੋਣੀਆਂ। ਚੰਨ ਚੰਨ ਦੇਵਨ, ਇਹ ਚਾਨਣੀ ਚੇਤਨਾ ਦਾ ਵੀ ਪ੍ਰਤੀਕ ਹੈ।
ਓਕੇ, ਯੈਸ। ਸਾਰਿਆਂ ਨਾਲੋਂ ਪਹਿਲਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਆਪਾਂ ਉਪਸਥਿਤ ਹਾਂ।
ਅਰਪਣ ਮਾਹੀਆ ਜੀ ਗਹਿਰਾਈਆਂ ਦੀ ਸਾਡੇ ਮਾਣਯੋਗ ਸ਼ਖਸੀਅਤ ਸਾਡੇ ਦਰਮਿਆਨ ਤਸ਼ਰੀਫ ਕੀਤਾ ਜਾ ਰਿਹਾ ਹੈ। ਮੈਂ ਗੁਜ਼ਾਰਿਸ਼ ਨਵੀਂ ਫੁਲਕਾਰੀ ਦੇ ਕੇ ਗੁਜ਼ਾਰਿਸ਼ ਕਰਾਂਗੀ। ਇਸ ਦੇ ਨਾਲ ਹੀ ਮੈਂ ਗੁਜ਼ਾਰਿਸ਼ ਕਰਾਂਗੀ ਡਾਇਸ ਤੇ ਆਉਣ ਕਿ।
Yes. Yes. Okay, yes. Okay, yes, please. Thank you.